ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਔੜ ਬਹੁਤ ਲੰਮੀ ਲਾ ਗਿਆ ਰੱਬ ਵੀ ਐਤਕੀਂ। ਹੋਰ ਜਾਣੀ ਕਿ ਟੁੱਟਵੇਂ ਜੇ ਬੱਦਲ ਪਾਉਂਦਾ ਤੇ ਆਥਣੇ ਜਿਹਾ ਹਵਾ ਜੀ ਛੱਡ ਦਿੰਦਾ, ਛਾਂ ਜੀ ਕਰ ਲੈਂਦਾ, ਦਿਨੇ ਗਰਮੈਸ਼ ਬਹੁਤ ਹੁੰਦੀ ਆ ਤੇ ਪਾਣੀ ਵੀ ਨਹੀਂ ਝੋਨਿਆਂ 'ਚ ਪੂਰੇ ਹੁੰਦੇ। ਜਿੱਥੇ ਥੋੜ੍ਹਾ ਸੇਕਾ ਜਾਣੀ ਕਿ ਉੱਥੇ ਤਾਂ ਚੱਲ ਜਾਂਦਾ, ਜਿਵੇਂ ਮੋਟਰਾਂ ਤੇ ਸੇਕਾ ਥੋੜ੍ਹਾ ਤੇ ਜਾਣੀ ਕਿ ਇੱਧਰ ਤਾਂ ਹੈਗਾ ਪਾਣੀ ਵਾਧੂ। ਤੇ ਉੱਧਰ ਜਿਵੇਂ ਸਾਡੇ 10-10 ਕਿੱਲੇ ਆ ਮੋਟਰਾਂ ਤੇ, ਤੇ ਉੱਧਰ ਔਖਾ। ਇੱਕ ਵਾਹਣ ਉੱਧਰ ਰਵੇਸ ਲਿਆ, ਇਹ ਵਾਹਣ ਵੀ ਡਾਕਰ ਆ, ਜਾਣੀ ਕਿ ਇਹਦਾ ਮੋਟਰ 'ਚ ਆ, ਜਿਵੇਂ ਹੁਣ ਆਹ 5-6 ਕਿੱਲਿਆਂ 'ਚ ਮੋਟਰ ਆ, ਇਹਦਾ ਜਾਣੀ ਕਿ ਖੜ੍ਹਦੀ ਆ, ਇਹਦਾ ਜਾਣੀ ਕਿ 4-5 ਘੰਟੇ ਹੀ ਚੱਲਦੀ ਆ, ਜਾਣੀ ਕਿ ਖੜ੍ਹਦੀ ਹੋਈ ਆ ਇਹ। ਤੇ ਇਹ ਤੇ ਆਪਾਂ ਦੋ ਰੇਹ ਲਾਤੇ ਆ ਰੇਹ ਝੋਨੇ ਤੇ ਤਾਂ ਆਪਾਂ ਬਸ ਤੀਜਾ ਗੱਟਾ ਰਹਿ ਗਿਆ, ਬਸ ਉਹ ਆਪਾਂ ਲਾ ਦਾਂਗੇ ਇੱਕ ਅੱਧੇ ਦਿਨ 'ਚ। ਤੇ ਬਸ ਹੁਣ ਇਸ ਵੇਲੇ ਐਂ ਬੱਦਲ ਜੇ ਕੱਢ ਲੈਂਦਾ, ਹਵਾ ਜੀ ਵਗਾਉਣ ਲੱਗ ਜਾਂਦਾ। ਦੇਖੋ ਹਵਾ ਚੱਲਦੀ, ਦੇਖੋ ਜਾਮਣ ਹਿੱਲਦੀ। ਇਸ ਵੇਲੇ ਹਵਾ 'ਚ ਛੱਡ ਦਿੰਦਾ, ਦੇਖੋ ਉਹਦੇ ਡੇਕ ਹਿੱਲਦੀ। ਜਾਣੀ ਕਿ ਇਸ ਵੇਲੇ ਤੇ ਮੀਂਹ ਪਾਉਂਦਾ ਕੋਈ ਨਹੀਂ। ਪਾਣੀ ਵੱਲੋਂ ਸਭ ਦਾ ਹੀ ਬੁਰਾ ਹਾਲ ਆ ਜੀ, ਤੇ ਪੂਰਾ ਨਹੀਂ ਹੁੰਦਾ ਪਾਣੀ। ਹੁਣ ਆਪਣਾ ਉੱਧਰ ਕੱਦੂ ਵੀ ਆ ਵਿੱਚ, ਕੱਦੂ ਵੀ ਹਜੇ ਅੜਿਆ ਪਿਆ ਹੈਗਾ। ਜਿਹੜਾ ਮੂੰਗੀ ਵਾਲਾ ਵਾਹਣ ਸੀ, ਰਹਿ ਗਏ ਉਹ 'ਚੋਂ 4-5 ਕੁ ਕਿੱਲੇ ਰਹਿ ਗਏ, ਜਾਣੀ ਕਿ 4-5 ਬਸ, 4.5 ਕਿੱਲੇ ਰਹਿ ਗਏ ਜਾਣੀ ਕਿ ਆਪਣੇ ਕੱਦੂ ਦੇ ਕਰਨ ਵਾਲੇ। ਤੇ ਚੱਲ ਕੱਦੂ ਤਾਂ ਹੋ ਜੂ ਹੌਲੀ ਹੌਲੀ, ਥੋੜ੍ਹਾ ਮਗਰ ਪਾਣੀ ਨਹੀਂ ਪੂਰਾ ਹੁੰਦਾ। ਤੇ ਬਦਾਮ ਵੀ ਆਪਣੇ ਇੱਧਰ ਪੱਕਣ ਲੱਗ ਗਏ। ਦੇਖੋ, ਆਹ ਸਬਜ਼ੀ ਵੀ ਨਹੀਂ ਗੁੱਡੀ ਗਈ ਸਾਥੋਂ ਤਾਂ ਉੱਧਰ ਕੱਦੂ 'ਚ ਫਸੇ ਕਰਕੇ। ਤੇ ਦੇਖੋ ਐਂ ਲਾਲ ਹੋਣ ਲੱਗ ਗਏ ਬਦਾਮ ਜੇ, ਲਾਲ ਹੋ ਕੇ ਇਹਨਾਂ ਨੇ ਪਾਟਣ ਲੱਗ ਜਾਣਾ ਹੁਣ। ਯਾਨੀ ਕਿ ਇਹ ਆਹ ਦੇ ਬਸ ਹੁਣ ਇਹਨਾਂ ਨੇ ਲਾਲ ਹੋ ਕੇ ਐਂ ਪਾਟਣ ਲੱਗ ਜਾਣਾ ਇਹਨਾਂ ਨੇ। ਇਹ ਜਾਣੀ ਕਿ ਪੋਲੇ ਨਹੀਂ ਹੁੰਦੇ, ਕਦੋਂ ਆੜੂ ਆ, ਆੜੂ ਨਹੀਂ, ਇਹ ਬਦਾਮ ਆ, ਇਹ ਪੋਲਾ ਨਹੀਂ ਹੁੰਦਾ। ਬਸ ਰਹਿਣਾ ਕੈੜਾ ਹੀ ਆ ਇਹਨੇ, ਕੈੜਾ ਹੋ ਕੇ ਬਸ ਹੁਣ ਇਹਨੇ ਪਾਟਣ ਲੱਗ ਜਾਣਾ, ਸੁੱਕਣ ਲੱਗ ਜਾਣਾ। ਐਤਕੀਂ ਜਾਣੀ ਕਿ ਤੀਜਾ ਸਾਲ ਆ, ਐਤਕੀਂ ਫਲ ਫੁੱਲ ਆ ਇਹਨੂੰ, ਜਾਣੀ ਕਿ ਬਹੁਤ ਜ਼ਿਆਦਾ ਫਲ ਆ, ਪੂਰਾ ਹੀ ਫਲ, ਜਾਣੀ ਕਿ ਗੁੱਛਿਆਂ 'ਚ ਹੀ ਆ ਐਤਕੀਂ ਫਲ। ਐਂ ਆ ਗੁੱਛੇ ਹੀ ਲੱਗੇ ਵੇ। ਉਹ ਦੇਖੋ ਜਿਵੇਂ ਹੁਣ ਆਹ ਦੇ ਐਂ ਸੁੱਕ ਕੇ ਐਂ ਪਾਟਣ ਲੱਗ ਜਾਂਦਾ ਇਹ। ਦੇਖੋ ਇਹ ਐਂ ਸੁੱਕਣ ਲੱਗ ਜਾਣਾ ਇਹਨੇ ਬਦਾਮ ਨੇ ਇਹ। ਤੇ ਲੱਗਦਾ ਜਿਵੇਂ ਆੜੂ ਹੀ ਹੁੰਦਾ ਐਂ ਆ, ਪਰ ਨਹੀਂ, ਇਹ ਬਦਾਮ ਆ, ਇਹ ਪੋਲਾ ਨਹੀਂ ਹੁੰਦਾ। ਬਸ ਆਹ ਦੇ ਐਂ ਇਹ ਤੇੜਾਂ ਜਿਹੀਆਂ ਛੱਡ ਕੇ ਐਂ ਪਾਟਣ ਲੱਗ ਜਾਂਦਾ ਬਸ ਇਹ ਜਿਹੜਾ ਪੱਕੀ ਗਿਆ।
ਤੇ ਉਹ ਚੀਕੂ ਦਾ ਬੂਟਾ ਵੀ ਚੱਲ ਪਿਆ। ਬਾ ਗਰਮੈਸ਼ ਨਾਲ ਝੋਨੇ ਵੀ ਨਹੀਂ ਵਧੀਆ ਖੁੱਲ੍ਹ ਕੇ ਜੇ ਚੱਲਦੇ, ਜਿਵੇਂ ਦੋ ਰੇਹ ਲੱਗ ਗਏ ਆ ਇਹਦੇ ਤੇ। ਗਰਮੀ ਹੈ ਹੀ ਬਾਹਲੀ ਆ, ਕਰੂ ਕੀ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।